ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ ਸਹੋਤਾ। ਅੱਜ ਆਪਾਂ ਫੇਰ ਦੁਬਾਰੇ ਬਹੁਤ ਹੀ ਮਹੱਤਵਪੂਰਨ ਜਿਹੜਾ ਫੈਸਲਾ ਆਇਆ ਇੱਕ ਅਗਸਤ ਤੋਂ ਸਰਕਾਰ ਦਾ, ਜਿਸ ਦੀ ਬੜੀ ਵੱਡੀ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬੜਾ ਵੱਡਾ ਜਿਹੜਾ ਹੰਗਾਮਾ ਛਿੜਿਆ ਹੋਇਆ, ਉਸੇ ਉੱਤੇ ਦੁਬਾਰੇ ਫੇਰ ਚਰਚਾ ਕਰਦੇ ਹਾਂ, ਕਿਉਂਕਿ ਮੈਂ ਜਿਹੜੀ ਪਰਸੋਂ ਵੀਡੀਓ ਪਾਈ ਸੀ ਉਸ ਦਾ ਕੱਲ ਤੇ ਅੱਜ ਦੇ ਵਿੱਚ ਬੜੀਆਂ ਜ਼ਿਆਦਾ ਜਿਹੜੀਆਂ ਉਹਦੇ ਫੋਨ ਆਏ। ਕੱਲ ਹੀ ਪਾਈ ਸੀ, ਅੱਜ ਤੱਕ ਉਹਦੇ ਦਿਨ ਰਾਤ ਦੇ ਵਿੱਚ ਬਹੁਤ ਸਾਰੇ ਫੋਨ ਆਏ ਸਾਰੇ ਸਾਥੀਆਂ ਦੇ ਜਿਨ੍ਹਾਂ ਨੂੰ ਹਲੇ ਪਤਾ ਵੀ ਨਹੀਂ ਹੈ। ਤੇ ਕੁਝ ਸਾਥੀ ਜਿਹੜੇ ਸਾਡੇ ਰਮਦਾਸੀਏ ਸਿੱਖ ਭਰਾ, ਉਹਨਾਂ ਦੇ ਫੋਨ ਆਏ, ਉਹਨਾਂ ਨੇ ਆਪਣੇ ਸ਼ਿਕਵੇ ਵੀ ਜ਼ਾਹਰ ਕੀਤੇ ਤੇ ਔਰ ਇਸ ਗੱਲ ਨੂੰ ਸਹੀ ਵੀ ਠਹਿਰਾਇਆ। ਤੇ ਇੱਕ ਮੇਰੇ ਭਰਾ ਨੇ ਜਿਹੜਾ ਮੈਨੂੰ ਫੋਨ ਕੀਤਾ, ਇੱਕ ਸਾਡੇ ਰਮਦਾਸੀਆ ਸਿੱਖ ਭਰਾ ਭਰਾ ਹੈ, ਕੋਈ ਡਰਾਈਵਰ ਸੀਗਾ, ਉਸ ਨੇ ਤਾਂ ਮੈਨੂੰ ਇਹ ਵੀਡੀਓ ਬਣਾਉਣ ਦੇ ਲਈ ਮਜਬੂਰ ਹੀ ਕਰ ਦਿੱਤਾ, ਜਦੋਂ ਉਸਨੇ ਕਿਹਾ ਕਿ ਬਾਈ ਤੁਸੀਂ ਇਹ ਵੀਡੀਓ ਬਣਾ ਕੇ ਮਾਸਟਰ ਜੀ ਇਸ ਤਰ੍ਹਾਂ ਕਰ ਰਹੇ ਹੋ ਕਿ ਰਮਦਾਸੀਏ ਸਾਡਾ ਹੱਕ ਖਾ ਰਹੇ ਆ, ਤੇ ਰਮਦਾਸੀਆਂ ਨੇ ਨਹੀਂ ਕੇਸ ਕੀਤਾ, ਇਹ ਮਜ਼ਹਬੀ ਸਿੱਖਾਂ ਨੇ ਕੀਤਾ। ਫਿਰ ਜਦੋਂ ਮੈਂ ਉਹਨੂੰ ਕਲੀਅਰ ਕੀਤੀ ਗੱਲ ਤਾਂ ਮੈਂ ਕਿਹਾ ਕੋਈ ਨਹੀਂ ਭਰਾ, ਉਹ ਬੜਾ ਸ਼ਰਮਿੰਦਾ ਹੋਇਆ ਤੇ ਉਸਨੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਸਾਡੇ ਵਿੱਚ ਇੱਕ ਪਾੜ ਪਾਇਆ, ਵੈਸੇ ਉਸਨੇ ਉਸ ਨੂੰ ਗਾਲਾਂ ਕੱਢੀਆਂ। ਪਰ ਮੈਂ ਉਸ ਭੋਲੇ ਭਰਾ ਨੂੰ ਫੇਰ ਕਹੂੰਗਾ ਕਿ ਉਸ ਨੂੰ ਨਹੀਂ ਪਤਾ ਅਸਲੀ ਗੱਲ ਕਿੱਥੇ ਜਾ ਕੇ ਜਾ ਕੇ ਹੁਣ ਪਹੁੰਚੀ ਖੜੀ ਹੈ ਤੇ ਅੱਜ ਰੌਲਾ ਕਿਉਂ ਪੈ ਰਿਹਾ। ਆਪਾਂ ਗੱਲ ਕਰਦੇ ਹਾਂ ਦੋਸਤੋ ਦੁਬਾਰੇ ਫਿਰ ਰਾਖਵਾਂਕਰਨ ਦੀ। ਪੰਜਾਬ ਵਿੱਚ ਰਾਖਵਾਂਕਰਨ ਆ ਜਿਹੜਾ ਉਹ ਕਦੋਂ ਤੋਂ ਲਾਗੂ ਹੋਇਆ, ਕਿੰਨੇ ਕੁ ਟਾਈਮ ਤੱਕ ਚੱਲਦਾ ਰਿਹਾ। ਵੈਸੇ ਪੰਜਾਬ ਦੇ ਵਿੱਚ ਉੱਨੀ ਸੌ ਪੰਜਾਹ ਦੇ ਵਿੱਚ ਜਦੋਂ ਸੰਵਿਧਾਨ ਲਾਗੂ ਹੋ ਗਿਆ ਤਾਂ ਰਾਖਵਾਂਕਰਨ ਜਾਰੀ ਹੋ ਗਿਆ, ਔਰ ਉਸ ਟਾਈਮ ਤੇ ਪੰਜਾਬ ਦੇ ਵਿੱਚ ਸਿਰਫ ਸਾਡੇ ਕੋਲੇ ਉੱਨੀ ਚੌਦਾਂ ਪਰਸੈਂਟ ਰਾਖਵਾਂਕਰਨ ਸੀ। ਉੱਨੀ ਸੌ ਪੰਜਾਹ ਤੱਕ ਆ ਗਏ ਇਹ ਉੱਨੀ ਪਰਸੈਂਟ ਹੋ ਗਿਆ ਤੇ ਸੱਠ ਦੇ ਵਿੱਚ ਜਾ ਕੇ ਇਹ ਸਾਡੇ ਕੋਲੇ ਵੀਹ ਪਰਸੈਂਟ ਹੋ ਗਿਆ। ਇਸ ਤਰ੍ਹਾਂ ਹੌਲੀ ਹੌਲੀ ਇਹ ਰਾਖਵਾਂਕਰਨ ਵੱਧਦਾ ਗਿਆ। ਤਾਂ ਕਿਉਂਕਿ ਜਿਉਂ-ਜਿਉਂ ਜਨਗਣਨਾ ਹੁੰਦੀ ਹੈ, ਜਨਗਣਨਾ ਦੇ ਆਧਾਰ ਦੇ ਉੱਤੇ ਅੰਕੜੇ ਆਉਂਦੇ ਆ ਕਿ ਕਿਹੜੀਆਂ-ਕਿਹੜੀਆਂ ਜਾਤਾਂ ਦੇ ਕਿੰਨੇ-ਕਿੰਨੇ ਲੋਕ ਆ, ਤੇ ਫਿਰ ਉਹਦੇ ਹਿਸਾਬ ਨਾਲ ਉਹਨਾਂ ਨੂੰ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਪ੍ਰਤੀਨਿਧਤਾ ਦਿੱਤੀ ਜਾਂਦੀ ਹੈ। ਪਰ ਇਹ ਗੱਲ ਵੱਖਰੀ ਹੈ ਕਿ ਲੋਕਾਂ ਨੂੰ ਪਤਾ ਨਹੀਂ ਹੈ, ਲੋਕਾਂ ਦਾ ਅਨਪੜ੍ਹ ਹੋਣ ਕਰਕੇ ਜਾਂ ਉਹ ਚਲਾਕ ਲੋਕਾਂ ਦੀਆਂ ਗੱਲਾਂ ਚ ਆ ਕੇ ਉਹ ਪ੍ਰੋਪਰ ਇੱਕ ਅੰਧ ਵਿਸ਼ਵਾਸ ਸਾਡੇ ਸਮਾਜ ਦੇ ਵਿੱਚ ਬੜਾ ਫੈਲਿਆ ਹੋਇਆ, ਉਹ ਰੱਬ ਦੇ ਨਾਂ ਤੇ ਗਰੀਬ ਲੋਕਾਂ ਨਾਲ ਠੱਗੀ ਵੱਜ ਰਹੀ। ਉਹ ਆਪਦੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੀ ਥਾਂ ਤੇ ਮੰਦਰਾਂ ਦੇ ਵਿੱਚ ਕਾਵੜ ਲਿਜਾਣ ਦੇ ਵਿੱਚ ਜਾਂ ਘਰੇ ਬਾਬਿਆਂ ਦੀ ਪੂਜਾ ਕਰਨ ਜ਼ਿਆਦਾ ਸਮਾਂ ਲੱਗਦਾ। ਕੁਝ ਨਸ਼ੇ, ਕੁਝ ਘਰਾਂ ਦੀਆਂ ਗਰੀਬੀਆਂ, ਕੁਝ ਅੰਧ ਵਿਸ਼ਵਾਸ, ਕੁਝ ਵੱਡਿਆਂ ਲੋਕਾਂ ਦੀਆਂ ਗਲਤ ਰਾਹੇ ਪਾਈਆਂ ਹੋਈਆਂ ਗੱਲਾਂ ਕਰਕੇ ਸਾਡੇ ਲੋਕ ਉਸ ਗੱਲ ਦਾ ਲਾਹਾ ਨਹੀਂ ਲੈ ਸਕਦੇ। ਤਾਂ ਦੋਸਤੋ, ਜਿਹੜਾ ਉੱਨੀ ਸੌ ਸੱਠ ਦੇ ਵਿੱਚ ਸਾਡਾ ਜਿਹੜਾ ਰਾਖਵਾਂਕਰਨ ਸੀ ਪੰਜਾਬ ਦੇ ਵਿੱਚ ਵੀਹ ਪਰਸੈਂਟ ਹੋ ਗਿਆ ਤੇ ਜਿਸ ਨੂੰ ਅੱਧਾ ਅੱਧ ਕਰਕੇ ਦਸ ਦਸ ਪਰਸੈਂਟ ਐਮ ਐਂਡ ਵੀ ਤੇ ਆਰ ਐਂਡ ਅਦਰਸ ਨੂੰ ਇਹ ਮਿਲਦਾ ਰਿਹਾ। ਪਰ ਇਸ ਦੇ ਉੱਤੇ ਕਿਸੇ ਨੇ ਰੌਲਾ ਨਹੀਂ ਪਾਇਆ। ਦਸ ਸਾਲ ਐਵੇਂ ਲੰਘ ਗਏ। ਸੱਠ ਤੋਂ ਬਾਅਦ ਫਿਰ ਉੱਨੀ ਸੌ ਇਕਹੱਤਰ ਦੀ ਜਨਗਣਨਾ ਹੋਈ। ਇਕਹੱਤਰ ਦੀ ਜਨ ਗਣਨਾ ਦੇ ਵਿੱਚ ਫਿਰ ਪਤਾ ਲੱਗਿਆ ਵੀ ਯਾਰ ਕਿੰਨਾ ਕੁ ਇਹਦਾ ਫਾਇਦਾ ਹੋ ਗਿਆ, ਕਿਉਂਕਿ ਰਾਖਵਾਂਕਰਨ ਦੇ ਉੱਤੇ ਤਾਂ ਪਹਿਲੇ ਦਿਨ ਤੋਂ ਰੌਲਾ ਪੈਣ ਲੱਗ ਗਿਆ ਸੀ। ਮਹਾਤਮਾ ਗਾਂਧੀ ਨੇ ਯਰਵਦਾ ਜੇਲ੍ਹ ਦੇ ਵਿੱਚ ਇਸੇ ਕਰਕੇ ਸਾਡੇ ਖਿਲਾਫ ਮਰਨ ਵਰਤ ਰੱਖ ਲਿਆ ਸੀ ਕਿ ਇਹਨਾਂ ਨੂੰ ਰਾਖਵਾਂਕਰਨ ਨਹੀਂ ਦੇਣਾ, ਕੁਛ ਮਰਜ਼ੀ ਹੋ ਜੇ।
ਉੱਚ ਜਾਤੀਆਂ ਸਾਡੇ ਖਿਲਾਫ ਸ਼ੁਰੂ ਤੋਂ ਹੀ ਹੈ। ਮਹਾਤਮਾ ਗਾਂਧੀ ਨੂੰ ਵੱਡਾ ਮੋਹਰਾ ਬਣਾਇਆ ਗਿਆ ਤੇ ਮਹਾਤਮਾ ਗਾਂਧੀ ਨੇ ਜਾ ਕੇ ਗੋਲਮੇਜ ਕਾਨਫਰੰਸ ਦੇ ਵਿੱਚ ਉੱਨੀ ਸੌ ਤੀਹ, ਇਕੱਤੀ, ਬੱਤੀ ਦੇ ਵਿੱਚ ਬਹੁਤ ਰੌਲਾ ਪਾਇਆ। ਅਖੀਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਥ੍ਰੈਟ ਕਰਕੇ ਫਿਰ ਸਾਡੇ ਤੋਂ ਜਦੋਂ ਪੂਨਾ ਪੈਕਟ ਦੇ ਉੱਤੇ ਸਾਈਨ ਕਰਾਏ ਗਏ ਕਿ ਨਹੀਂ ਤਾਂ ਡਾਕਟਰ ਅੰਬੇਦਕਰ ਤੂੰ ਇੱਧਰ ਸਾਈਨ ਕਰ ਦੇ, ਨਹੀਂ ਤੇਰੇ ਗਰੀਬ ਲੋਕਾਂ ਨੂੰ ਮਾਰ ਦਿਆਂਗੇ, ਠੀਕ ਆ, ਤੈਨੂੰ ਕੁਝ ਨਹੀਂ ਕਹਿੰਦੇ, ਤੇਰੇ ਸਾਹਮਣੇ ਬੇਕਸੂਰ ਲੋਕਾਂ ਨੂੰ ਮਾਰਾਂਗੇ। ਪਰ ਬਾਬਾ ਸਾਹਿਬ ਬੜੇ ਕੋਮਲ ਦਿਲ ਦੇ ਸੀ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਹੋਰ ਸਹੀ ਥੋੜੇ ਮੋਟੇ ਇਹਨਾਂ ਨੂੰ ਜਗਾਵਾਂਗੇ, ਚੱਲ ਕੋਈ ਨਹੀਂ ਸਾਹਿਬ, ਮੇਰਾ ਅੰਦੋਲਨ ਵੀਹ ਤੀਹ ਸਾਲ ਪਿੱਛੇ ਰਹਿ ਜੂਗਾ ਪਰ ਰੁਕਦਾ ਨਹੀਂ ਹੈ। ਇਸ ਕਰਕੇ ਬਾਬਾ ਸਾਹਿਬ ਨੇ ਉੱਨੀ ਸੌ ਇਕੱਤੀ ਬੱਤੀ ਬੱਤੀ ਦੇ ਵਿੱਚ ਜਿਹੜਾ ਹੈਗਾ ਇਹਨਾਂ ਨਾਲ ਸਮਝੌਤਾ ਕਰ ਲਿਆ ਸੀ ਯਰਵਦਾ ਜੇਲ੍ਹ ਦੇ ਵਿੱਚ। ਅੱਗੇ ਜਾ ਕੇ ਫਿਰ ਉਹ ਰਾਖਵਾਂਕਰਨ ਲਾਗੂ ਵੀ ਹੋ ਗਿਆ। ਫਿਰ ਕੀ ਹੋਇਆ, ਇਕਹੱਤਰ ਦੀ ਜਨਗਣਨਾ ਦੇ ਵਿੱਚ ਇਹਨੂੰ ਰਾਖਵਾਂਕਰਨ ਬਾਬਾ ਸਾਹਿਬ ਨੂੰ ਕਿਹਾ ਕਿ ਦਸ ਸਾਲ ਲਈ ਲਿਆਂਦਾ ਜਾਵੇ, ਪਰ ਉਦੋਂ ਇਕਹੱਤਰ ਤੱਕ ਤਾਂ ਵੀਹ ਸਾਲ ਹੋ ਗਈ ਸੀ, ਇੱਕੀ ਸਾਲ। ਤਾਂ ਫਿਰ ਪਤਾ ਲੱਗਿਆ ਵੀ ਹੁਣ ਇਹਨਾਂ ਨੂੰ ਫਾਇਦਾ ਕਿੰਨਾ ਕੁ ਹੋਇਆ। ਤਾਂ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਤਤਕਾਲੀਨ ਮੁੱਖ ਮੰਤਰੀ ਨੇ ਜਦੋਂ ਅੰਦਾਜ਼ਾ ਲਾ ਕੇ ਦੇਖਿਆ ਤਾਂ ਉੱਥੇ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਜਿਹੜੀ ਪ੍ਰਤੀਨਿਧਤਾ ਸੀ ਉਹ ਬਹੁਤ ਘੱਟ ਸੀ। ਵੀਹ ਪਰਸੈਂਟ ਦੇ ਵਿੱਚੋਂ ਉਹ ਤਾਂ ਇੱਕ ਦੋ ਪਰਸੈਂਟ ਹੀ ਆਉਂਦੇ ਸੀ। ਉਸ ਗੱਲ ਤੇ ਚੱਲਦੀ ਚੱਲਦੀ ਗੱਲ ਉੱਨੀ ਸੌ ਚੁਹੱਤਰ ਤੱਕ ਪਹੁੰਚ ਗਈ। ਉੱਨੀ ਸੌ ਚੁਹੱਤਰ 'ਚ ਜਾ ਕੇ ਕੁਝ ਇਧਰੋਂ ਭਗਤ ਗੁਰਿਆਦਾਸ ਕਮੇਟੀ ਦੇ ਜਿਹੜੇ ਬੰਦੇ ਸੀਗੇ, ਕੁਝ ਹੋਰ ਸਿਆਣੇ ਮਜ਼ਹਬੀ ਸਿੱਖ, ਉਹਨਾਂ ਨੇ ਕੈਪਟਨ ਇਹਨਾਂ ਨੂੰ ਕਿਹਾ ਕਿ ਹੋ ਸਕਦਾ ਭਾਈ ਉੱਚ ਜਾਤੀਆਂ ਨੇ ਕਿਹਾ ਹੋਵੇ ਇਹਨਾਂ 'ਚ ਵੈਰੀਫਿਕੇਸ਼ਨ ਕਰ ਦਿਓ, ਇਹਨਾਂ 'ਚ ਵਰਗੀਕਰਨ ਕਰੋ, ਹੁਣ ਤੋਂ ਹੀ ਕਰੋ। ਤਾਂ ਉਹਨਾਂ ਨੇ ਇਹ ਇਹ ਵੀ ਹੋ ਸਕਦਾ। ਤੇ ਕੁਝ ਇਧਰ ਮਜ਼ਹਬੀ ਸਿੱਖਾਂ ਦਾ ਦਬਾਅ ਵੀ ਹੋ ਗਿਆ, ਵਾਲਮੀਕੀਆਂ ਦਾ ਦਬਾਅ ਵੀ ਹੋ ਗਿਆ। ਭਗਤ ਗੁਰਿਆਦਾਸ ਕਮੇਟੀ ਨੇ ਕਿਹਾ, ਸਿਫਾਰਸ਼ਾਂ ਕੀਤੀਆਂ ਕਿ ਆਹ ਤਬਕਾ ਤਾਂ ਸਭ ਤੋਂ ਪਿੱਛੇ ਰਹਿ ਗਿਆ। ਤਾਂ ਉਸ ਕਰਕੇ ਉੱਨੀ ਸੌ ਚੁਹੱਤਰ ਦੇ ਵਿੱਚ ਨੋਟੀਫਿਕੇਸ਼ਨ ਲਿਆਂਦਾ, ਉਹਨੂੰ ਪਝੱਤਰ ਪੰਜ ਪੰਜ ਉੱਨੀ ਸੌ ਪਝੱਤਰ ਚ ਲਾਗੂ ਕਰਨ ਤੱਕ ਇਹ ਜਿਹੜਾ ਹੈਗਾ, ਇੱਕ ਤਾਂ ਇਹ ਕੋਟਾ ਵੀਹ ਤੋਂ ਪੱਚੀ ਪਰਸੈਂਟ ਕਰਤਾ ਕਿਉਂਕਿ ਗਿਣਤੀ ਵੱਧ ਚੁੱਕੀ ਸੀ ਐਸੀ ਭਾਈਚਾਰੇ ਦੀ, ਤਾਂ ਉਹਨੂੰ ਪੰਜ ਪਰਸੈਂਟ ਵਧਾਤਾ। ਤਾਂ ਦੂਸਰੇ ਗੱਲ ਇਹ ਮਜ਼ਹਬੀ ਸਿੱਖਾਂ ਤੇ ਵਾਲਮੀਕੀਆਂ ਲਈ ਅੱਧਾ ਅੱਧਾ ਕਰ ਦਿੱਤਾ। ਫਿਰ ਕੀ ਹੋਇਆ, ਉੱਨੀ ਸੌ ਪਝੱਤਰ ਤੋਂ ਲੈ ਕੇ ਸੰਨ ਦੋ ਹਜ਼ਾਰ ਤੱਕ ਵੀਹ ਸਾਲ ਕਿਸੇ ਨੂੰ ਪੱਚੀ ਪਤਾ ਹੀ ਨਹੀਂ ਲੱਗਿਆ। ਉੱਨੀ ਸੌ ਪਝੱਤਰ ਤੋਂ ਵੀਹ ਸਾਲ, ਪੱਚੀ ਸਾਲ ਮਜ਼ਹਬੀ ਸਿੱਖ ਚੁੱਪ ਕਰਕੇ ਤੁਰੇ ਫਿਰਦੇ ਰਹੇ। ਜਿਹੜਾ ਕੋਈ ਮਜ਼ਹਬੀ ਸਿੱਖਾਂ ਦਾ ਮੁੰਡਾ, ਵਾਲਮੀਕੀਆਂ ਦਾ ਮੁੰਡਾ ਕੁੜੀ ਪੜ੍ਹੀ, ਉਹਨੂੰ ਨੌਕਰੀ ਮਿਲ ਗਈ। ਪਹਿਲੀ ਗੱਲ ਤਾਂ ਉਹ ਪੜ੍ਹਦੇ ਨਹੀਂ ਸੀ, ਫਿਰ ਜੇ ਪੜ੍ਹ ਲੈਂਦੇ ਸੀ ਤਾਂ ਉਹ ਨੌਕਰੀ ਲਈ ਅਪਲਾਈ ਨਹੀਂ ਸੀ ਕਰਦੇ, ਸਮੇਂ ਸਿਰ ਨਹੀਂ ਸੀ ਆਇਆ ਜਾਂਦਾ। ਤਾਂ ਉਹਦੇ ਤੇ ਦੂਸਰੇ ਪਾਸੇ ਸਾਡਾ ਰਮਦਾਸੀਆ ਸਿੱਖ ਭਾਈਚਾਰਾ ਥੋੜਾ ਸਿਆਣਾ ਸੀ, ਸਮਝਦਾਰ ਸੀ, ਉਹ ਨਾਲ ਦੀ ਨਾਲ ਆਪਦੀਆਂ ਪੋਸਟਾਂ ਭਰੀ ਗਿਆ। ਤਾਂ ਕੁੱਲ ਮਿਲਾ ਕੇ ਉਹ ਜਿਹੜੀਆਂ ਪੋਸਟਾਂ ਪੱਚੀ ਪਰਸੈਂਟ ਦਾ ਬਾਈ ਤੇਈ ਪਰਸੈਂਟ ਜਿਹੜਾ ਕੱਲਾ ਸੀਗਾ ਸਾਡਾ ਰਮਦਾਸੀਆ ਭਰਾ ਹੀ ਲਈ ਜਾਂਦਾ ਸੀ, ਦੋ ਤਿੰਨ ਪਰਸੈਂਟ ਤੱਕ ਹੀ ਪਹੁੰਚਿਆ ਦੋ ਹਜ਼ਾਰ ਤੱਕ। ਤਾਂ ਸੰਨ ਦੋ ਹਜ਼ਾਰ ਤੱਕ ਆਉਂਦਾ ਆਉਂਦਾ ਹੌਲੀ ਹੌਲੀ ਕਿਸੇ ਕਿਸੇ ਮਹਿਕਮੇ ਦੇ ਵਿੱਚ ਜਿਹੜੇ ਮਜ਼ਹਬੀ ਸਿੱਖਾਂ ਤੇ ਵਾਲਮੀਕੀਆਂ ਦੇ ਬੱਚੇ ਵੀ ਉਹ ਪੜ੍ਹਨ ਲੱਗ ਗਏ ਸੀ ਤੇ ਉਹ ਕੰਪੀਟੀਸ਼ਨ ਲੜਨ ਲੱਗ ਗਏ। ਪਰ ਉਹ ਐਕਟ ਦੇ ਮੁਤਾਬਕ ਜਦੋਂ ਕਿਤੇ ਇੱਥੇ ਕੰਪੀਟੀਸ਼ਨ ਹੋਣ ਲੱਗਿਆ ਤਾਂ ਅਤਰ ਸਿੰਘ ਧੂੜ ਦੇ ਸ਼ਾਇਦ ਉਹਦੇ ਕੋਈ ਰਿਸ਼ਤੇਦਾਰ ਹੋਵੇ ਜਾਂ ਉਹਦਾ ਕੋਈ ਬਾਲ ਬੱਚੇ ਵੀ ਹੋ ਸਕਦੇ, ਉਹਨਾਂ ਨੂੰ ਪਿੱਛੇ ਕਰਕੇ ਜਦੋਂ ਮਜ਼ਹਬੀ ਸਿੱਖਾਂ ਨੂੰ ਸੀਟ ਦੇਤੀ ਤਾਂ ਉਸਨੇ ਕੋਰਟ ਦੇ ਵਿੱਚ ਕੇਸ ਕਰਤਾ ਕਿ ਮਜ਼ਹਬੀ ਸਿੱਖਾਂ ਨੂੰ ਮਿਲਣਾ ਨਹੀਂ ਚਾਹੀਦਾ, ਸਾਡੇ ਬੱਚਿਆਂ ਦੇ ਨੰਬਰ ਵੱਧ ਆ ਜੀ, ਰਮਦਾਸੀਆ ਸਿੱਖਾਂ ਦੇ ਮਜ਼ਹਬੀਆਂ ਦੇ ਨੰਬਰ ਘੱਟ ਹੈ, ਇਹ ਇਹਦਾ ਗਲਤ ਹੈ ਜੀ, ਇਹ ਇਹ ਨੋਟੀਫਿਕੇਸ਼ਨ ਹੀ ਗਲਤ ਹੈ। ਉਹਨੇ ਨੋਟੀਫਿਕੇਸ਼ਨ ਚੈਲੰਜ ਕਰਤਾ, ਜਿਸ ਦੇ ਇਹ ਵਜੋਂ ਮਜ਼ਹਬੀ ਸਿੱਖਾਂ 'ਚ ਗੁੱਸਾ ਜਾਗ ਗਿਆ।
ਉਹਨਾਂ ਨੇ ਉਸ ਨੋਟੀਫਿਕੇਸ਼ਨ ਨੂੰ, ਜਿਹੜੇ ਕੇਸ ਨੂੰ ਪੈਰਵਾਈ ਕਰਨ ਲੱਗੇ ਤੇ ਉਧਰ ਕੈਪਟਨ ਅਮਰਿੰਦਰ ਸਿੰਘ ਨੂੰ ਸਮਝਾਇਆ, ਦੋ ਹਜ਼ਾਰ ਛੇ ਦੇ ਵਿੱਚ ਦੱਸਿਆ ਵੀ ਜੀ ਸਾਡੇ ਨਾਲ ਤਾਂ ਧੱਕਾ ਹੋ ਰਿਹਾ, ਅਸੀਂ ਕਮਜ਼ੋਰ ਆ। ਕਾਂਗਰਸ ਸਰਕਾਰ ਨੇ ਤਾਂ ਦੁਬਾਰੇ ਫਿਰ ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਐਕਟ ਬਣਾਇਆ। ਔਰ ਇੱਕ ਗੱਲ ਹੋਰ ਦੱਸ ਦਿਆਂ ਦੋਸਤੋ, ਇਤਿਹਾਸਕ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹ ਗੱਲ ਸਮਝਾਈ ਗਈ ਬਕਾਇਦਾ ਕਿ ਕੈਪਟਨ ਸਾਹਿਬ, ਬਾਬਾ ਆਲਾ ਸਿੰਘ ਜਦੋਂ ਪਟਿਆਲੇ ਦੇ ਬਰਨਾਲੇ ਦੀ ਧਰਤੀ ਤੇ ਹਲੇ ਸੰਘਰਸ਼ਾਂ ਸੀਗੀ ਫੁਲਕੀਆਂ ਮਿਸਲ ਮਿਸਲ, ਤਾਂ ਉਸ ਨੂੰ ਸਥਾਪਿਤ ਕਰਨ ਦੇ ਲਈ ਬਰਨਾਲੇ ਦੀ ਧਰਤੀ ਦੇ ਉੱਤੇ ਬਾਬਾ ਵੀਰ ਸਿੰਘ ਬੰਗਸੀ ਨੇ ਬਾਬਾ ਆਲਾ ਸਿੰਘ ਦੀ ਮਦਦ ਕੀਤੀ ਸੀ। ਅਸੀਂ ਤੁਹਾਡਾ ਰਾਜ ਸਥਾਪਿਤ ਕਰਾਉਣ ਦੇ ਵਿੱਚ ਮਜ਼ਹਬੀ ਸਿੱਖਾਂ ਦਾ ਹੱਥ ਆ, ਅੱਜ ਤੁਸੀਂ ਸਾਡਾ ਉਹ ਕਰਜ਼ਾ ਵਾਪਸ ਕਰ ਸਕਦੇ ਹੋ। ਤੁਸੀਂ ਸਾਡੀ ਕੌਮ ਦੇ, ਸਾਡੇ ਬਾਬਿਆਂ ਦੇ ਤੁਹਾਡੇ ਤੇ ਅਹਿਸਾਨ ਕੀਤੇ ਆ, ਤੁਸੀਂ ਸਾਡਾ ਅਹਿਸਾਨ ਵਾਪਸ ਕਰੋ, ਸਾਡੀ ਕੌਮ ਨੂੰ ਬਚਾਓ, ਮਜ਼ਹਬੀ ਸਿੱਖਾਂ ਨੂੰ। ਉਹਨਾਂ ਨੇ ਤੁਰੰਤ ਉਹ ਜਿਹੜਾ ਹੈ ਐਕਟ ਲਾਗੂ ਲਿਆਂਦਾ, ਜਿਸ ਨੂੰ ਜਾ ਕੇ ਦਵਿੰਦਰ ਸਿੰਘ ਨੇ ਫਿਰ ਚੈਲੰਜ ਕਰਤਾ ਹਾਈ ਕੋਰਟ ਦੇ ਵਿੱਚ। ਦਵਿੰਦਰ ਸਿੰਘ ਨਾਮ ਦਾ ਵਿਅਕਤੀ ਆ ਪਟਿਆਲੇ ਦਾ, ਉਹਨੇ ਜਾ ਕੇ ਇਸ ਨੂੰ ਫਿਰ ਪਟਿਆਲੇ ਦੇ ਨੇੜੇ ਤੇੜੇ ਦਾ ਹੈਗਾ ਔਰ ਸ਼ਾਇਦ ਟੀਚਿੰਗ ਡਿਪਾਰਟਮੈਂਟ ਦਾ ਉਹ ਬੰਦਾ, ਉਸਨੇ ਚੈਲੰਜ ਕਰਤਾ ਤੇ ਦੋ ਹਜ਼ਾਰ ਹਾਂ ਦਸ ਦੇ ਵਿੱਚ ਪੰਜਾਬ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਈਵੀ ਚਨਈਆ ਜਿਹੜਾ ਹੈਗਾ ਫੈਸਲਾ ਜਿਹੜਾ ਆਂਧਰਾ ਪ੍ਰਦੇਸ਼ ਦਾ ਸੀ, ਉਸ ਦੇ ਆਧਾਰ ਤੇ ਜਿਹੜਾ ਐਸਸੀ ਐਸਟੀ ਐਕਟ ਨੂੰ ਖਾਰਜ ਕਰ ਦਿੱਤਾ ਕਿ ਇਹ ਫੈਸਲਾ ਸਹੀ ਨਹੀਂ ਹੈ, ਰਿਜ਼ਰਵੇਸ਼ਨ ਦੇ ਵਿੱਚ ਵਰਗੀਕਰਨ ਨਹੀਂ ਕੀਤਾ ਜਾ ਸਕਦਾ। ਪਰ ਮਜ਼ਹਬੀ ਸਿੱਖਾਂ ਨੇ ਉਸ ਦੇ ਉੱਤੇ ਗੁੱਸਾ ਜ਼ਾਹਰ ਕੀਤਾ। ਗੁੱਸਾ ਲੱਗਣਾ ਹੀ ਸੀ ਭਾਈ, ਉਹਨਾਂ ਨੂੰ ਮਸਾਂ ਹੱਕ ਮਿਲਿਆ ਸੀ, ਉਹਨਾਂ ਨੂੰ ਹੁਣ ਪਤਾ ਲੱਗ ਚੁੱਕਿਆ ਸੀ, ਮਜ਼ਹਬੀ ਸਿੱਖਾਂ ਨੂੰ ਵੀ ਇਹਦਾ ਸਵਾਦ ਪੈ ਗਿਆ ਸੀ ਵੀ ਸਾਡੇ ਬੱਚੇ ਵੀ ਨੌਕਰੀਆਂ ਤੇ ਲੱਗਣ ਲੱਗ ਗਏ, ਯਾਰ ਐਂ ਤਾਂ ਲੱਗ ਹੀ ਸਕਦੇ ਹਾਂ ਅਸੀਂ। ਤਾਂ ਉਹਨਾਂ ਨੇ ਕੈਪਟਨ ਇਧਰ ਬਾਦਲ ਸਾਹਿਬ ਤੇ, ਉਸ ਟਾਈਮ ਤੇ ਬਾਦਲ ਸਾਹਿਬ ਦੀ ਸਰਕਾਰ ਸੀ ਦਸ ਦੇ ਵਿੱਚ, ਤਾਂ ਬਾਦਲ ਸਾਹਿਬ ਤੇ ਪ੍ਰੈਸ਼ਰ ਪਾਇਆ। ਬਾਦਲ ਸਾਹਿਬ ਨੇ ਕੀ ਕੀਤਾ ਵੀ ਠੀਕ ਹੈ ਭਾਈ ਕੋਈ ਗੱਲ ਨਹੀਂ, ਅਸੀਂ ਟ੍ਰੇਨਾਂ ਵੀ ਰੋਕੀਆਂ, ਤਪਾ ਮੰਡੀ ਸਭ ਤੋਂ ਪਹਿਲਾਂ ਅਸੀਂ ਟ੍ਰੇਨਾਂ ਰੋਕੀਆਂ, ਮੈਂ ਖੁਦ ਉਸ ਦੇ ਵਿੱਚ ਸ਼ਾਮਲ ਸੀਗਾ ਦੋ ਹਜ਼ਾਰ ਦਸ ਦੇ ਵਿੱਚ। ਫਿਰ ਉਸ ਤੋਂ ਬਾਅਦ ਪੂਰੇ ਪੰਜਾਬ 'ਚ ਰੋਕੀਆਂ। ਫਿਰ ਬਾਦਲ ਸਾਹਿਬ ਨੇ ਜਾ ਕੇ ਹੈ ਸਾਨੂੰ ਵਕੀਲ ਕਰਾ ਕੇ ਦਿੱਤੇ, ਹਰੀਸ਼ ਸਾਲਵੇ ਤੇ ਅਗਰਵਾਲ ਸਾਹਿਬ ਸੀ ਜਸਟਿਸ ਸਾਹਿਬ, ਉਹਨਾਂ ਦਾ ਮੈਂ ਨਾਮ ਭੁੱਲ ਗਿਆ, ਨਿਤੇਸ਼ ਗੁਪਤਾ ਜੀ ਦੇ ਪਿਤਾ ਜੀ। ਫਿਰ ਉਹਨਾਂ ਨੇ ਸਾਨੂੰ ਦੋ ਹਜ਼ਾਰ ਚੌਦਾਂ 'ਚ ਸਟੇ ਲੈ ਕੇ ਦਿੱਤੀ। ਇਹ ਕੇਸ ਹੌਲੀ ਹੌਲੀ ਦੁਬਾਰੇ ਫਿਰ ਸਟੈਂਡ ਕਰ ਗਿਆ ਪੰਜਾਬ ਦਾ ਐਕਟ, ਤਾਂ ਉਹ ਚੱਲਦਾ ਚੱਲਦਾ ਦੋ ਹਜ਼ਾਰ ਪੱਚੀ ਤੱਕ ਆ ਗਿਆ। ਚੌਦਾਂ 'ਚ ਜਾ ਕੇ ਫਿਰ ਅੱਗੇ ਜਾ ਕੇ ਦੋ ਹਜ਼ਾਰ ਵੀਹ, ਸੰਨ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਹੈ SupremeCourt ਦੇ ਜਿਹੜੇ ਇੱਕ ਪੰਜ ਜੱਜਾਂ ਦੇ ਬੈਂਚ ਨੇ ਕਿਹਾ ਵੀ ਨਹੀਂ ਜੀ, ਇਸ ਫੈਸਲੇ ਨੂੰ ਅਸੀਂ ਇਹਦੇ ਤੇ ਸੁਣਵਾਈ ਨਹੀਂ ਕਰ ਸਕਦੇ, ਇਸ ਨੂੰ ਇੱਕ ਵੱਡੇ ਬੈਂਚ ਦੀ ਲੋੜ ਆ। ਤਾਂ ਉਹ ਵੱਡਾ ਬੈਂਚ ਫਿਰ ਜਾ ਕੇ ਫਰਵਰੀ ਦੇ ਵਿੱਚ ਲਗਭਗ ਦੋ ਹਜ਼ਾਰ ਚੌਵੀ ਦੇ ਵਿੱਚ ਬਣਿਆ, ਜਿਹਦੇ ਚ ਮਾਨਯੋਗ ਜੱਜ ਸਾਹਿਬ ਸਾਡੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ ਅਗਵਾਈ ਜਿਆਂ ਦੇ ਵਿੱਚ ਸੱਤ ਜੱਜਾਂ ਦਾ ਫੈਸਲਾ ਆਇਆ। ਤਾਂ ਉਹ ਫੈਸਲਾ ਦੋਸਤੋ ਅਸਲ 'ਚ ਇੱਕ ਜਿਹੜੇ ਮੇਰੇ ਰਮਦਾਸੀ ਸਿੱਖ ਭਰਾ ਨੇ ਜਿਹੜਾ ਇਸ ਗੱਲ ਲਈ ਅੱਜ ਮੈਨੂੰ ਵੀਡੀਓ ਬਣਾਉਣ ਲਈ ਮਜਬੂਰ ਕੀਤਾ, ਮੈਂ ਉਹਨੂੰ ਉਹਨੇ ਮੈਨੂੰ ਕਿਹਾ, ਕਹਿੰਦਾ ਜੀ ਮਜ਼ਹਬੀ ਸਿੱਖਾਂ ਨੇ ਰਮਦਾਸੀਆਂ ਤੇ ਕੇਸ ਕਰਤਾ। ਮੈਂ ਕਿਹਾ, ਦੱਸਿਆ ਫਿਰ ਸਾਥੀਓ ਕਿ ਇਹ ਕੇਸ ਮਜ਼ਹਬੀ ਸਿੱਖਾਂ ਨੇ ਨਹੀਂ ਕੀਤਾ, ਇਹ ਰਮਦਾਸੀਆਂ ਨੇ ਕੀਤਾ ਗਾ ਮਜ਼ਹਬੀਆਂ ਤੇ।
ਤਾਂ ਮਜ਼ਹਬੀ ਸਿੱਖ ਤਾਂ ਜਾਗਰੂਕ ਹੋਏ ਨੇ ਔਰ ਹੁਣ ਹੋਰ ਇਸ ਤੋਂ ਜ਼ਿਆਦਾ ਜਾਗਰੂਕ ਹੋਏ। ਜੋ ਕੰਮ ਅਤਰ ਸਿੰਘ ਧੂੜ ਜਾਂ ਦਵਿੰਦਰ ਸਿੰਘ ਜਾਂ ਸਤਨਾਮ ਕੈਂਥ ਨੇ ਕੀਤਾ, ਅੱਜ ਕੱਲ ਮੈਨੂੰ ਇਹ ਵੀ ਪਤਾ ਲੱਗਿਆ ਸੀ ਕਿ ਸਤਨਾਮ ਕੈਂਥ ਤਾਂ ਭਾਈ ਬੀਜੇਪੀ ਚ ਪਹੁੰਚ ਗਿਆ, ਕਿਉਂਕਿ ਬੀਜੇਪੀ ਦੀ ਚਾਲ ਹੈ। ਮੇਰੇ ਕੋਲੇ ਬਕਾਇਦਾ ਆਇਆ, ਉਹਦੇ ਵਿੱਚ ਮੈਸੇਜ ਆਇਆ, ਪੜ੍ਹ ਸਕਦੇ ਆ ਸਾਥੀ, ਸਰਦਾਰ ਸਰਵਣ ਸਿੰਘ ਨੇ ਮੈਸੇਜ ਭੇਜਿਆ ਕਿ ਭਾਈ ਇਹ ਆਪਾਂ ਨੂੰ ਐਸੀਆਂ ਨੂੰ ਪਾੜਨ ਦੀ ਕੋਸ਼ਿਸ਼ ਆ ਔਰ ਚਾਲ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਵੀ ਬੀਜੇਪੀ ਬੀਚ ਵਗ ਗਿਆ ਬੀਜੇਪੀ ਦੇ ਵਿੱਚ ਤੇ ਸਤਨਾਮ ਕੈਂਥ ਵੀ ਵਗ ਗਿਆ, ਇਹ ਐਸੀ ਭਰਾਵਾਂ ਨੂੰ ਲੜਾ। ਪਰ ਹੁਣ ਜਿਹੜੇ ਸਾਡੇ ਨੇਤਾ ਉਹ ਉਦੋਂ ਵੱਡਾ ਕੰਮ ਕਰੀ ਜਾਂਦੇ ਆ। ਪੰਜਾਬ ਦੇ ਮਜ਼ਹਬੀ ਸਿੱਖ ਜਾਂ ਹੋਰ ਜਿਹੜੀਆਂ ਜਿਹੜੀਆਂ ਕਾਸਟਾਂ ਨੂੰ ਮਦੀਗਾ ਭਾਈਚਾਰਾ ਹੈ, ਹਨਾ, ਉਹ ਉਹਨਾਂ ਨੇ ਬਹੁਤ ਵੱਡਾ ਪਹਿਲਾਂ ਮਤਲਬ ਉਹਨਾਂ ਨੇ ਸੰਘਰਸ਼ ਲੜਿਆ, ਜਾਂ ਜਿਹੜੀਆਂ ਸਰਕਾਰਾਂ ਨੇ ਸਮਰਥਨ ਕਰਤਾ, ਕਾਂਗਰਸ ਸਰਕਾਰ ਨੇ ਥਾਂ ਥਾਂ ਤੇ ਸਮਰਥਨ ਕਰਤਾ, ਬਿਹਾਰ ਦੇ ਵਿੱਚ ਰੌਲਾ ਪੈ ਗਿਆ, ਰਾਮ ਪਾਸਵਾਨ ਜੀ, ਚਿਰਾਗ ਪਾਸਵਾਨ ਕਹਿੰਦਾ ਇਹ ਗਲਤ ਆ, ਜੀਤਨ ਰਾਮ ਮਾਂਝੀ ਕਹਿੰਦਾ ਠੀਕ ਹੈ, ਤੇ ਔਰ ਗੱਲ ਵੀ ਸਹੀ ਹੈ ਵੀ ਚਿਰਾਗ ਪਾਸਵਾਨ ਤੇਰੇ ਪਿਓ ਨੂੰ ਉੱਨੀ ਸੌ ਸੱਤਰ ਤੋਂ ਲੈ ਕੇ ਉਹ ਬੈਠਾ ਰਿਹਾ, ਹੁਣ ਤੇਰੀ ਵਾਰੀ ਆ ਗਈ ਤੇ ਤੁਸੀਂ ਰਹਿੰਦੇ ਹੋ ਸ਼ਾਨ ਨਾਲ, ਮਾਂ ਤੇਰੀ ਪਾਇਲਟ ਆ, ਤੇਰੇ ਪਿਓ ਨੇ ਤਾਂ ਪਹਿਲਾਂ ਵਾਲੀ ਤੇਰੀ ਮਾਂ ਹੀ ਛੱਡਤੀ ਸੀਗੀ ਹਨਾ ਗਰੀਬ ਵਿਚਾਰੀ, ਤੇ ਉਦੋਂ ਬਾਅਦ ਤੂੰ ਪਾਇਲਟ ਦਾ ਇੱਕ ਬੇਟਾ ਹੈ, ਅੱਜ ਤੂੰ ਦਲਿਤਾਂ ਵਾਲੇ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਜੇ ਅੱਜ ਕਿਸੇ ਗਰੀਬਾਂ ਨੂੰ ਆਉਂਦੇ ਤਾਂ ਤੁਸੀਂ ਤਾਂ ਵੈਸੇ ਹੀ ਨਹੀਂ ਆਉਂਦੇ। ਚਿਰਾਗ ਪਾਸਵਾਨ ਤਾਂ ਖੁਦ ਫਿਲਮ ਐਕਟਰ ਸੀ, ਇਹ ਤਾਂ ਜਦੋਂ ਇਹਨੂੰ ਪਤਾ ਲੱਗਿਆ ਵੀ ਉੱਧਰ ਮੇਰਾ ਦਾਅ ਨਹੀਂ ਚੱਲਿਆ ਉਦੋਂ ਇੱਧਰ ਆਇਆ ਇਹ, ਠੀਕ ਹੈ ਨਾ। ਸੋ ਅੱਜ ਇਹ ਫੇਰ ਇਹ ਵੱਡਾ ਹਮਾਇਤੀ ਬਣ ਕੇ ਖੜ ਗਿਆ, ਤੋ ਚਿਰਾਗ ਪਾਸਵਾਨ ਨੇ ਵੀ ਉਹੀ ਕੰਮ ਕਰ ਲਿਆ। ਐਵੇਂ ਜ਼ਿਕਰੂ ਮਾਇਆਵਤੀ ਨੇ, ਮਾਇਆਵਤੀ ਨੇ ਪਹਿਲਾਂ ਹੀ ਸੂਪੜਾ ਸਾਫ਼ ਹੋ ਗਿਆ ਸੀ ਉਹਦਾ, ਤੇ ਹੁਣ ਉਹਨੇ ਰਹਿੰਦੀ ਖੁੰਦੀ ਕਸਰ ਹੋਰ ਕੱਢ ਦਿੱਤੀ। ਸੋ ਇਸ ਕਰਕੇ ਸਾਡੇ ਜਿਹੜੇ ਗਰੀਬ ਭਰਾ ਨੇ ਜਾਂ ਜਿਹੜੇ ਉੱਚੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਮਾਮਲਾ ਨਾ ਤਾਂ ਹਾਈ ਕੋਰਟ ਨੇ ਉਹ ਕੀਤਾ ਤੇ ਰਮਦਾਸੀਆਂ ਦੇ ਵਿੱਚ ਜਿਹੜੇ ਲਾਲਚੀ ਰਮਦਾਸੀਏ ਨੇ ਜਿਹੜੇ ਉੱਚੀਆਂ ਪੋਸਟਾਂ ਤੇ ਬੈਠੇ ਨੇ, ਉਹਨਾਂ ਨੇ ਜਿਹੜਾ ਹੈ ਮਜ਼ਹਬੀ ਸਿੱਖਾਂ ਨੂੰ ਤੇ ਜਾਂ ਬਾਕੀਆਂ ਜਿਹੜੀਆਂ ਨੀਵੀਆਂ ਜਾਤਾਂ ਦੇ ਲੋਕ ਨੇ, ਹੋਰ ਆਪਣੇ ਜਿਹੜੇ ਐਸਸੀ ਭਾਈਚਾਰੇ ਉਹਨਾਂ ਨੂੰ ਉਹਨਾਂ ਨੇ ਜਾਗਰੂਕ ਕੀਤਾ ਜ਼ਿਆਦਾਤਰ, ਕਿਉਂਕਿ ਉਹਨਾਂ ਨੂੰ ਜਦੋਂ ਵੀ ਉਹਨਾਂ ਨੂੰ ਹੱਕ ਮਿਲਦਾ ਉਹਦੀ ਰੌਲਾ ਪਾ ਲੈਂਦੇ ਆ। ਅੱਜ ਫਿਰ ਰੌਲਾ ਪਾ ਲਿਆ, ਜਿੱਥੇ ਉਹਨਾਂ ਦਾ ਬਣਦਾ ਇਹ ਸੀ ਕਿ ਕੋਈ ਗੱਲ ਨਹੀਂ ਜੀ, ਜਿਹੜੇ ਸਾਡੇ ਗਰੀਬ ਭਰਾ ਨੇ ਸਾਡੀਆਂ ਹੋਰ ਕਾਸਟਾਂ ਉਹਨਾਂ ਨੂੰ ਵੰਡ ਕੇ ਦਿੱਤਾ ਜਾਵੇ, ਤੇ ਕਰੀਮੀ ਲੇਅਰ ਵਾਲਾ ਤਾਂ ਜੀ ਗਲਤ ਆ, ਕੱਲੀ ਕਰੀਮੀ ਲੇਅਰ ਤੇ ਬੋਲ ਲੈਂਦੇ ਵੀ ਕਰੀਮੀ ਲੇਅਰ ਨਾ ਕੱਢੀ ਜਾਵੇ, ਪਰ ਕਰੀਮੀ ਲੇਅਰ ਕੱਢੇ ਬਿਨਾਂ ਵੀ ਥੱਲੜਿਆਂ ਦਾ ਕੁਝ ਨਹੀਂ ਵੱਟਿਆ ਜਾਣਾ। ਜਿਵੇਂ ਐਵੇਂ ਜ਼ਿਕਰੂ ਮਤਲਬ ਹੈ ਜਿਹੜਾ ਉਹ ਉਹ ਰੌਲਾ ਪਾਉਂਦੇ, ਜੇ ਉਹਨਾਂ ਨੂੰ ਇੰਨੀ ਹਮਾਇਤ ਸੀ ਤਾਂ ਉਹਨੇ ਐਨ ਐਫ ਐਸ ਦਾ ਜਿਹੜਾ ਫੈਸਲਾ ਨਾਟ ਫਾਰ ਸ਼ੂਟੇਬਲ ਵਾਲੇ ਤੇ ਗੱਲ ਕਰਦੇ, ਉਹਦੇ ਤੇ ਆਪਾਂ ਅੱਗੇ ਗੱਲ ਕਰਾਂਗੇ। ਸੋ ਦੋਸਤੋ ਇਹ ਬੜੀਆਂ ਪੇਚੀਦੀ ਗੱਲਾਂ, ਧੰਨਵਾਦ। ਹਾਂਜੀ, ਆਪਾਂ ਗੱਲ ਕਰਦੇ ਸੀ ਕਿ ਪੰਜਾਬ ਦੇ ਵਿੱਚ ਹੁਣ ਰਾਖਵਾਂਕਰਨ ਮਿਲੂ ਕਿਵੇਂ। ਪਹਿਲੀ ਗੱਲ ਤਾਂ ਖਾਸ ਤੌਰ ਤੇ ਮਜ਼ਹਬੀ ਸਿੱਖ ਤੇ ਰਮਦਾਸੀਆ ਸਿੱਖ ਭਾਈਚਾਰੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਬਾਹਰ ਦੀਆਂ ਗੱਲਾਂ ਹਲੇ ਬਾਅਦ ਚ ਹੋਣਗੀਆਂ, ਕਿਉਂਕਿ ਬਾਅਦ ਬਾਹਰਲੀਆਂ ਸਟੇਟਾਂ 'ਚ ਹਲੇ ਇਸ ਤਰ੍ਹਾਂ ਦਾ ਕੋਈ ਫਿਕਸ ਨਹੀਂ ਹੋਇਆ।
ਪੰਜਾਬ ਦਾ ਕੇਸ ਸੀ, ਪੰਜਾਬ ਤੇ ਲਾਗੂ ਹੋ ਗਿਆ। ਪੰਜਾਬ ਦੇ ਵਿੱਚ ਰਾਖਵਾਂਕਰਨ ਹੈ ਇੱਕ ਅਗਸਤ ਤੋਂ ਬਾਅਦ ਹੁਣ ਕਿਵੇਂ ਫਾਇਦਾ ਲੈਣਗੇ ਅਤੇ ਕਿੰਨਾ ਕੁ ਫਾਇਦਾ ਮਿਲੇਗਾ ਇਹਨਾਂ ਦੋਨਾਂ ਤਰ੍ਹਾਂ ਦੇ ਲੋਕਾਂ ਨੂੰ। ਤੇ ਹੁਣ ਇੱਧਰ ਵਿੱਚ ਕੀ ਜੇ ਹੁਣ ਸਮਝੋ ਕਿ ਜੇ ਸੌ ਪੋਸਟਾਂ ਮਗਰ ਸਿਰਫ ਪੱਚੀ ਪੋਸਟਾਂ ਹੀ ਮਿਲਦੀਆਂ ਨੇ ਐਸਸੀ ਲੋਕਾਂ ਨੂੰ ਇਸ ਵਕਤ ਮੌਜੂਦਾ ਸਥਿਤੀ ਹੈ ਜਿਹੜੀ, ਉਹਦੇ ਵਿੱਚੋਂ ਜਿਹੜੀਆਂ ਐਸਸੀ ਲਈ ਹੈ ਹਨਾ ਪੱਚੀ ਪੋਸਟਾਂ ਐਸਸੀ ਲਈ, ਤੇ ਔਰ ਬਾਰਾਂ ਪੁਆਇੰਟ ਪੰਜ ਪੰਜ ਭਾਵ ਸਾਢੇ ਬਾਰਾਂ ਬਾਰਾਂ ਹੀ ਮਿਲਦੀਆਂ ਨੇ ਮਜ਼੍ਹਬੀ ਸਿੱਖਾਂ ਨੂੰ ਤੇ ਵਾਲਮੀਕੀਆਂ ਨੂੰ। ਐਂ ਆਪਾਂ ਕਹਿ ਲਓ ਰਮਦਾਸੀਆਂ ਨੂੰ ਤੇ ਸਾਢੇ ਬਾਰਾਂ ਪਰਸੈਂਟ ਮਜ਼੍ਹਬੀ ਤੇ ਵਾਲਮੀਕੀ ਤੇ ਬਾਕੀ ਰਮਦਾਸੀਆ ਸਿੱਖ ਤੇ ਦੂਸਰੇ ਭਰਾਵਾਂ ਨੂੰ ਸਾਢੇ ਬਾਰਾਂ ਬਾਰਾਂ। ਹੁਣ ਦੋਸਤੋ ਗੱਲ ਇਹ ਆ ਵੀ ਜੇ ਪਹਿਲੀ ਗੱਲ ਤਾਂ ਗੱਲ ਇਹ ਆਉਂਦੀ ਹੈ ਕਿ ਪੋਸਟਾਂ ਹੀ ਬਹੁਤ ਥੋੜੀਆਂ ਹੁੰਦੀਆਂ ਨੇ, ਕਦੇ ਵੀ ਪੰਜ ਹਜ਼ਾਰ ਪੋਸਟ ਮਸਾਂ ਹੀ ਆਉਂਦੀ ਹੁੰਦੀ ਹੈ, ਕਿਤੇ ਪੈਂਹਠ ਸੌ, ਕਿਤੇ ਪੈਂਤੀ ਸੌ, ਕਿਤੇ ਪੰਤਾਲੀ ਸੌ, ਕਿਤੇ ਚਾਰ ਸੌ। ਆਮ ਤੌਰ ਤੇ ਜ਼ਿਆਦਾ ਭਰਤੀ ਟੀਚਿੰਗ ਮਹਿਕਮੇ ਦੀ ਆਉਂਦੀ ਆ ਜਾਂ ਫਿਰ ਆਉਂਦੀ ਆ ਪੰਜਾਬ ਪੁਲਿਸ ਦੀ। ਹੋਰ ਮਹਿਕਮਿਆਂ ਦੀਆਂ ਪੋਸਟਾਂ ਬਹੁਤ ਥੋੜੀਆਂ ਹੁੰਦੀਆਂ ਨੇ। ਜਿਹੜੀਆਂ ਆਫੀਸਰ ਰੈਂਕ ਦੀਆਂ ਪੋਸਟਾਂ ਨੇ ਉਹ ਤਾਂ ਹੈ ਹੀ ਗਿਣਤੀ ਦੀਆਂ, ਉਹ ਤਾਂ ਸੌ ਤੋਂ ਥੱਲੇ ਥੱਲੇ ਹੀ ਆ ਸਾਰੀਆਂ, ਹਨ ਸੌ ਡੇਢ ਸੌ ਸਾਡੇ ਬਲਾਕ ਆਫੀਸਰ ਆ, ਬਾਕੀ ਬਾਕੀ ਤਾਂ ਪੋਸਟਾਂ ਹੀ ਥੋੜੀਆਂ ਨੇ। ਆਮ ਤੌਰ ਤੇ ਸੀ ਕਲਾਸ ਦੀਆਂ ਪੋਸਟਾਂ ਨੇ ਜਿਹੜੀਆਂ ਪੁਲਿਸ ਦੇ ਵਿੱਚ ਹੋਈਆਂ, ਜਾਂ ਫਿਰ ਕਦੇ ਨਾ ਕਦੇ ਹੈਲਥ ਮਹਿਕਮੇ 'ਚ ਵੀ ਪੰਜ ਪੰਜ ਚਾਰ ਚਾਰ ਸੌ ਪੋਸਟ ਆ ਜਾਂਦੀ ਹੈ, ਇਦੋਂ ਵੱਧ ਇਹਦੇ 'ਚ ਵੀ ਨਹੀਂ ਆਉਂਦੀਆਂ, ਹਨਾ। ਤਾਂ ਜੇ ਸੌ ਦੋ ਸੌ ਪੋਸਟਾਂ ਆਉਂਦੀਆਂ ਤਾਂ ਉੱਥੇ ਉਹਨਾਂ ਦਾ ਕਿੰਨਾ ਕੁ ਫਾਇਦਾ ਹੁੰਦਾਗਾ। ਜ਼ਿਆਦਾਤਰ ਅਧਿਆਪਕਾਂ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਵਿੱਚ ਇੱਥੇ ਪੋਸਟਾਂ ਵੱਧ ਨਿਕਲਦੀਆਂ ਨੇ। ਜੇ ਮੰਨ ਲਓ ਚਾਰ ਹਜ਼ਾਰ ਪੋਸਟ ਆ ਗਈ, ਚਾਰ ਹਜ਼ਾਰ ਪੋਸਟਾਂ ਦੇ ਵਿੱਚੋਂ ਮਤਲਬ ਇੱਕ ਹਜ਼ਾਰ ਪੋਸਟ ਆ ਜਿਹੜੀ ਹੈ ਉਹ ਐਸਸੀ ਲੋਕਾਂ ਦੇ ਹਿੱਸੇ ਆਊਗੀ, ਤਾਂ ਪੰਜ ਪੰਜ ਸੌ ਪੋਸਟਾਂ ਰਮਦਾਸੀਏ ਸਿੱਖ ਤੇ ਅਦਰਸ ਦੇ ਹਿੱਸੇ ਆ ਜਾਣਗੀਆਂ ਤੇ ਜਿਹੜੀਆਂ ਹੈ ਪੰਜ ਸੌ ਪੋਸਟਾਂ ਵਾਲਮੀਕ ਤੇ ਮਜ਼੍ਹਬੀ ਸਿੱਖਾਂ ਦੇ ਹਿੱਸੇ ਆ ਜਾਣਗੀਆਂ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਆਪਾਂ ਚਾਰ ਹਜ਼ਾਰ ਪੋਸਟਾਂ ਦੇ ਮਗਰ ਪੋਸਟਾਂ ਲਾਈਆਂ ਪੰਜ ਪੰਜ ਸੌ ਦੋਨਾਂ ਭਾਈਚਾਰਿਆਂ ਨੂੰ, ਹਨਾ, ਕੁੱਲ ਕੁੱਲ ਐਸਸੀ ਨੂੰ ਆਈਆਂ ਇੱਕ ਹਜ਼ਾਰ ਪੋਸਟ। ਹੁਣ ਇੱਧਰ ਜਿਹੜੇ ਸਾਡੇ ਲੋਕ ਨੇ ਉਹ ਕਿੰਨੇ ਕੁ ਨੇ, ਕਿੰਨੇ ਕੁ ਸਮਰੱਥ ਲੋਕ ਆ। ਇਹ ਤਾਂ ਮਜ਼੍ਹਬੀ ਸਿੱਖ ਵੀ ਉਦੋਂ ਵੱਧ ਹੋਈ ਜਾਂਦੇ ਨੇ। ਵਾਲਮੀਕੀ ਤੇ ਮਜ਼੍ਹਬੀ ਸਿੱਖਾਂ ਦੇ ਵਿੱਚ ਵੀ ਮੁਲਾਜ਼ਮ ਕਾਫੀ ਨੇ, ਤਾਂ ਗਰੀਬ ਮਜ਼੍ਹਬੀਆਂ ਤੇ ਵਾਲਮੀਕੀਆਂ ਨੂੰ ਵੀ ਪੋਸਟਾਂ ਨਹੀਂ ਮਿਲਣੀਆਂ। ਜਿਹੜੇ ਮੁਲਾਜ਼ਮ ਨਹੀਂ ਹੈ ਉਹਨਾਂ ਦੇ ਬੱਚਿਆਂ ਦੀ ਉਮੀਦ ਜ਼ਿਆਦਾ ਨਹੀਂ ਹੈ। ਤੇ ਇੱਧਰ ਰਮਦਾਸੀਏ ਸਿੱਖਾਂ ਦੇ ਵਿੱਚ ਤਾਂ ਬਹੁਤ ਹੀ ਘੱਟ ਹੈ, ਕਿਉਂਕਿ ਰਮਦਾਸੀਏ ਸਿੱਖ ਆਦਿ ਧਰਮੀ ਰੇਗਰ ਚਮਾਰ ਜਿਹੜੇ ਇਹ ਤਾਂ ਕਾਫੀ ਜ਼ਿਆਦਾ ਮਤਲਬ ਪੜ੍ਹੇ ਲਿਖੇ ਨੇ। ਇਹਨਾਂ ਦੇ ਬੱਚਿਆਂ ਨੂੰ ਜੇ ਮੰਨ ਲਓ ਹੁਣ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਟੀਚਿੰਗ ਦੀ ਪੋਸਟਾਂ ਦੇ ਵਿੱਚ ਹੀ ਬੜਾ ਇੱਥੇ ਜਿਹੜੀ ਹੈਰਾਨੀਜਨਕ ਤੱਥ ਸਾਹਮਣੇ ਆਉਂਦੇ ਆ ਕਿ ਇੱਕੋ ਹੀ ਤਬਕਾ ਜ਼ਿਆਦਾ ਲੱਗੀ ਜਾਂਦਾ, ਆਪਾਂ ਫਿਰ ਉਹ ਗੱਲ ਨਾ ਕਰੀਏ। ਐਵੇਂ ਜੇਕਰ ਹੋਰ ਪੋਸਟਾਂ ਨੇ, ਉਹ ਕੱਲੀਆਂ ਕੱਲੀਆਂ ਪੋਸਟਾਂ ਦੇ ਵਿੱਚ ਵੀ ਜਿਹੜੇ ਅੱਜ ਕੱਲ੍ਹ ਪੋਸਟਾਂ ਵਧੀਆ ਆ ਰਹੀਆਂ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ, ਬਹੁਤ ਜ਼ਿਆਦਾ ਮੁਕਾਬਲੇ ਨਾਲ ਵਿਦਿਆਰਥੀ ਆਉਂਦੇ ਨੇ।
ਉਹ ਤਾਂ ਜਨਰਲ ਦੇ ਬਰਾਬਰ ਚੱਲੀ ਜਾਂਦਾ। ਤਾਂ ਉੱਥੇ ਜਨਰਲ ਦੇ ਕੰਪੀਟੀਸ਼ਨ ਲੜਨ ਦੇ ਵਾਸਤੇ ਬੱਚੇ ਬਹੁਤ ਬਹੁਤ ਵਧੀਆ ਸਕੂਲਾਂ 'ਚ ਪੜ੍ਹੇ ਹੋਣੇ ਚਾਹੀਦੇ ਨੇ ਔਰ ਉਹਨਾਂ ਨੂੰ ਚੰਗੀਆਂ ਟਿਊਸ਼ਨਾਂ ਮਿਲੀਆਂ ਮਿਲਣੀਆਂ ਹੋਣੀਆਂ ਚਾਹੀਦੀਆਂ ਨੇ। ਤੇ ਇਹ ਲੋਕ ਭਾਈ ਜਿਹੜੇ ਸਮਰੱਥ ਲੋਕ ਨੇ, ਚਾਹੇ ਉਹ ਸਾਡੇ ਮਜ਼੍ਹਬੀ ਸਿੱਖਾਂ 'ਚੋਂ ਆ ਤੇ ਚਾਹੇ ਉਹ ਸਾਡੇ ਰਮਦਾਸੀਏ ਭਰਾਵਾਂ 'ਚੋਂ ਆ, ਉਹ ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਚੰਗੇ ਸ਼ਹਿਰਾਂ 'ਚ ਰਹਿੰਦੇ ਨੇ, ਉਹਨਾਂ ਦੇ ਬੱਚੇ ਲੱਗ ਜਾਂਦੇ ਆ ਤੇ ਮਜ਼ਦੂਰਾਂ ਦੇ ਬੱਚੇ ਯੋਗ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਨੰਬਰ ਘੱਟ ਜਾਂਦੇ ਆ, ਕਿਉਂਕਿ ਉਹ ਸਰਕਾਰੀ ਸਕੂਲਾਂ ਕਾਲਜਾਂ 'ਚ ਪੜ੍ਹੇ ਹੁੰਦੇ ਆ। ਸਰਕਾਰੀ ਸਕੂਲਾਂ 'ਚ ਵਧੀਆ ਨੰਬਰ ਲੈਣ ਦੇ ਬਾਵਜੂਦ ਉਹਨਾਂ ਕੋਲੇ ਜਦੋਂ ਉਹ ਜੌਬ ਲਈ ਐਂਟਰੈਂਸ ਟੈਸਟ ਦਿੰਦੇ ਨੇ ਤਾਂ ਫਿਰ ਉਹਨਾਂ ਦੇ ਕੋਚਿੰਗ ਲੈਣ ਦਾ ਉਹਨਾਂ ਕੋਲੇ ਪ੍ਰਬੰਧ ਨਹੀਂ ਹੁੰਦਾ, ਤਾਂ ਇਸ ਕਰਕੇ ਉਹ ਵੀ ਉਹ ਪਿੱਛੇ ਰਹਿ ਜਾਂਦੇ ਆ। ਇਸ ਕਰਕੇ ਦੋਸਤੋ ਜਿਹੜੀ ਜਿਹੜਾ ਇਹਦਾ ਹੋ ਹੱਲਾ ਖੜਾ ਹੋ ਰਿਹਾ ਗਾ ਕਿ ਅਸੀਂ ਇੱਕੀ ਅਗਸਤ ਨੂੰ ਭਾਰਤ ਬੰਦ ਕਰ ਦਿਆਂਗੇ, ਸਰਕਾਰ ਨੇ ਸਾਡਾ ਸਭ ਕੁਝ ਲੁੱਟ ਲਿਆ, ਐਂ ਕਰ ਲਿਆ, ਜੋ ਕਰ ਲਿਆ, ਐਦਾਂ ਦੀ ਕੋਈ ਗੱਲ ਨਹੀਂ ਹੈ, ਐਦਾਂ ਦਾ ਕੁਝ ਨਹੀਂ ਫਰਕ ਪੈਂਦਾ। ਜੇਕਰ ਸਾਡੇ ਮਜ਼੍ਹਬੀ ਸਿੱਖ ਭਰਾਵਾਂ ਚੋਂ ਕਰੀਮੀ ਲੇਅਰ ਨਿਕਲ ਜੂਗੀ ਜਾਂ ਰਮਦਾਸੀਆਂ ਚੋਂ ਨਿਕਲ ਜਾਣਗੇ ਕਰੀਮੀ ਲੇਅਰ ਨਾਲ, ਤਾਂ ਕੀ ਫਰਕ ਪੈਂਦਾ? ਤਾਂ ਜਾ ਕੇ ਜਿਹੜੀਆਂ ਪੋਸਟਾਂ ਖਾਲੀ ਹੋਣਗੀਆਂ ਉਹ ਕਿੱਥੋਂ ਆਉਣਗੀਆਂ? ਪੋਸਟਾਂ ਵੀ ਤਾਂ ਖਾਲੀ ਹੋਣਗੀਆਂ ਨਾ, ਤਾਂ ਉਹ ਸਾਡੇ ਚੋਂ ਗਰੀਬ ਭਰਾਵਾਂ ਨੂੰ ਫੇਰ ਹੀ ਉਹਨਾਂ ਨੂੰ ਪ੍ਰਤੀਨਿਧਤਾ ਮਿਲੂਗੀ, ਫੇਰ ਹੀ ਉਹਨਾਂ ਦਾ ਨੰਬਰ ਆਊਗਾ, ਤੇ ਨਹੀਂ ਤਾਂ ਫਿਰ ਭਾਈ ਤਕੜੇ ਹੀ ਖਾ ਜਾਣਗੇ ਸਾਰੇ। ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ, ਦੋ ਦੋ ਤਿੰਨ ਤਿੰਨ ਅਹੁਦਿਆਂ ਦੇ ਹੋ ਗਏ, ਪਹਿਲਾਂ ਮੀਆਂ ਬੀਬੀ ਆਪ ਲੱਗੇ ਸੀ, ਉਦੋਂ ਬਾਅਦ ਉਹਨਾਂ ਦੇ ਨੂੰਹ ਪੁੱਤ ਵੀ ਸਰਕਾਰੀ ਮੁਲਾਜ਼ਮ ਆ ਗਏ, ਹੁਣ ਉਹਨਾਂ ਦੇ ਪੋਤੇ ਪੋਤੀਆਂ ਫਿਰ ਵੀ ਕਹਿੰਦੇ ਯਾਰ ਸਾਨੂੰ ਹੀ ਮਿਲਣਾ ਚਾਹੀਦਾ। ਫਿਰ ਦਿਹਾੜੀ ਵਾਲਿਆਂ ਦਾ, ਮਜ਼ਦੂਰਾਂ ਦਾ, ਜਿਨ੍ਹਾਂ ਕੋਲ ਕੋਈ ਸੰਸਾਧਨ ਨਹੀਂ ਹੈ, ਨਿੱਕੇ ਨਿੱਕੇ ਘਰਾਂ 'ਚ ਬੱਚੇ ਰਹਿੰਦੇ ਆ, ਉਹਨਾਂ ਦੀ ਵਾਰੀ ਕਦੋਂ ਆਊਗੀ? ਕਦੋਂ ਅਸੀਂ ਉਹਨਾਂ ਦੇ ਨਾਂ ਦੇ ਉੱਤੇ ਸਿਰਫ ਆਪਣੀ ਰੋਟੀਆਂ ਸੇਕਾਂਗੇ? ਫਿਰ ਸਾਡੇ ਦੇ ਵਿੱਚ ਸਾਡੇ ਵਿੱਚ ਤਾਂ ਇੱਕ ਨਵਾਂ ਬ੍ਰਾਹਮਣਵਾਦ ਪੈਦਾ ਹੋ ਗਿਆ, ਜਿਸ ਬ੍ਰਾਹਮਣਵਾਦ ਦੀ ਅਸੀਂ ਨਿੰਦਿਆ ਕਰਦੇ ਹਾਂ ਕਿ ਕਲੋਜੀਅਮ ਸਿਸਟਮ ਆ ਸੁਪਰੀਮ ਕੋਰਟ 'ਚ, ਨੋ ਡਾਊਟ ਸਾਡੇ ਭਰਾਵਾਂ ਦੀ ਗੱਲ ਬਿਲਕੁਲ ਸਹੀ ਹੈ, ਅਸੀਂ ਉਹਦੇ ਨਾਲ ਸੌ ਪਰਸੈਂਟ ਸਹਿਮਤ ਹਾਂ। ਹੋ ਸਕਦਾ ਬਾਕੀ ਲੋਕ ਆਓ, ਤੁਸੀਂ ਕਲੇਜੀਅਮ ਦੇ ਖਿਲਾਫ ਆਓ, ਫਿਰ ਪਤਾ ਲੱਗੂ ਕਲੇਜੀਅਮ ਸਿਸਟਮ ਵੀ ਟੁੱਟ ਜੂ। ਕੀ ਸੁਪਰੀਮ ਕੋਰਟ ਦੇ ਜੱਜ, ਵਕੀਲ, ਪੂਰੇ ਦੇਸ਼ ਦੇ ਵਕੀਲ, ਪੂਰੇ ਦੇਸ਼ ਦੇ ਜਿਹੜਾ ਇੰਨਾ ਸਮਰੱਥ ਭਾਈਚਾਰਾ ਹੈ ਸਰ, ਉਹ ਕਿਉਂ ਨਹੀਂ ਬੋਲ ਰਿਹਾ ਉਹਨਾਂ ਦੇ ਕਿ ਅਗਰਵਾਲ ਜੱਟ ਪੰਜਾਬ ਦੇ ਜਾਂ ਹੋਰ ਜਾਟ ਰਾਜਪੂਤ, ਉਹ ਉਹ ਕਿਉਂ ਨਹੀਂ ਬੋਲ ਰਹੇ, ਕਿਉਂ ਨਹੀਂ ਰੌਲਾ ਪਾ ਰਹੇ? ਜੇ ਤੁਸੀਂ ਰੌਲਾ ਪਾ ਰਹੇ ਆ ਤਾਂ ਉਹ ਵੀ ਰੌਲਾ ਪਾ ਦੇਣ, ਸਾਰੇ ਉੱਠ ਕੇ ਖੜੇ ਹੋ ਜਾਓ ਨਾ ਉੱਥੇ ਸੁਪਰੀਮ ਕੋਰਟ ਦੇ ਖਿਲਾਫ ਵੀ ਹਾਂਜੀ ਕਲੋਜੀਅਮ ਸਿਸਟਮ ਟੁੱਟ ਕੇ ਇੱਥੇ ਆ ਜਾਓ, ਤਾਂ ਉਹ ਟੁੱਟ ਜੂਗਾ ਭਾਈ। ਜੇ ਹੁਣ ਤੁਸੀਂ ਇਕੱਲੀ ਕਹੋ ਵੀ ਇੱਥੇ ਤੁਹਾਡੀ ਰਿਜ਼ਰਵੇਸ਼ਨ 'ਚ ਰਿਜ਼ਰਵੇਸ਼ਨ ਨਾਲ ਜ਼ਿਆਦਾ ਨੁਕਸਾਨ ਹੋਊਗਾ, ਤਾਂ ਮੈਂ ਇਹ ਗੱਲ ਤੁਹਾਡੀ ਹਜ਼ਮ ਨਹੀਂ ਆਉਂਦੀ। ਜਨਰਲ ਕਮਿਊਨਿਟੀ ਤੁਹਾਡਾ ਸਾਥ ਨਹੀਂ ਦੇਊਗੀ। ਠੀਕ ਹੈ, ਇੱਕ ਦਿਨ ਲਈ ਬੰਦ ਕਰ ਦੇਣਗੇ, ਪਰ ਪਾਰਲੀਮੈਂਟ ਦੇ ਵਿੱਚ ਜਾਂ ਕੋਰਟਾਂ ਦੇ ਵਿੱਚ ਇਹ ਗੱਲ ਕਿਤੇ ਵੀ ਸਟੈਂਡ ਨਹੀਂ ਕਰਨੀ। ਇਧਰਲੇ ਪਾਸੇ ਜਿਹੜੇ ਮਜ਼੍ਹਬੀ ਸਿੱਖ ਵਾਲਮੀਕੀ ਨੇ, ਉਹਨਾਂ ਨੂੰ ਬਿਲਕੁਲ ਜਿਹੜਾ ਸ਼ਾਂਤਮਈ ਤਰੀਕੇ ਨਾਲ ਰਹਿਣਾ ਚਾਹੀਦਾ, ਕਿਸੇ ਰਮਦਾਸੀ ਭਰਾ ਨਾਲ ਬੋਲਣਾ ਨਹੀਂ ਚਾਹੀਦਾ। ਕਈ ਭਰਾ ਸਾਡੇ ਜਿਹੜੇ ਹੈ ਫੋਨ ਕਰ ਲੈਂਦੇ ਨੇ, ਮੈਨੂੰ ਲਗਾਤਾਰ ਫੋਨ ਆ ਰਹੇ ਨੇ ਕਿ ਜੀ ਤੁਸੀਂ ਐਂ ਕਾਹਤੋਂ ਬੋਲਦੇ ਹੋ ਜੀ, ਆਪਣਾ ਨੁਕਸਾਨ ਹੋਊਗਾ ਜੀ। ਅਸੀਂ ਆਖਿਆ ਕੋਈ ਨਹੀਂ ਭਾਈ, ਤੁਹਾਡੇ ਨਾਲ ਅਸੀਂ ਸਹਿਮਤ ਹਾਂ। ਜਿਹੜਾ ਸਭ ਤੋਂ ਉਹਨਾਂ ਦਾ ਅਹਿਮ ਜਿਹੜੀ ਗੱਲ ਹੈ ਇੱਥੇ ਕਰਨ ਵਾਲੀ ਕਿ ਜਿਹੜੀਆਂ ਨਾਟ ਫਾਰ ਸੂਟੇਬਲ ਵਾਲਾ ਫੰਡੇ ਤੇ ਗੱਲ ਕਰਦੇ ਨੇ, ਉਹ ਬਿਲਕੁਲ ਜਾਇਜ਼ ਆ ਸਾਡੇ ਚਿੰਤਕਾਂ ਦੀ, ਅਸੀਂ ਉਹਦੇ ਨਾਲ ਖੜੇ ਆ। ਉਹ ਜਿਹੜੀਆਂ ਹੈ ਪੋਸਟਾਂ ਬਿਲਕੁਲ ਬੈਕਲੌਗ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ, ਤਾਂ ਜੋ ਉਸੇ ਕੋਟੇ ਦੇ ਵਿੱਚੋਂ ਐਮ ਐਂਡ ਵੀ ਦੇ ਵਿੱਚੋਂ ਹੀ ਭਰੀਆਂ ਜਾਣ, ਉਹ ਦੂਜਿਆਂ ਨੂੰ ਵੀ ਨਾ ਜਾਣ ਤੇ ਨਾ ਹੀ ਫਿਰ ਉਹ ਐਸਸੀ ਆਰ ਐਂਡ ਅਦਰਸ ਨੂੰ ਜਾਣ, ਕਿਸੇ ਨੂੰ ਨਹੀਂ ਜਾਣੀਆਂ ਚਾਹੀਦੀਆਂ। ਦੇਖੋ ਇਹਦੇ ਪਿੱਛੇ ਕਾਰਨ ਕੀ ਆ। ਰੋਕੀ ਫਤਿਹ। ਹਾਂਜੀ ਦੋਸਤੋ, ਦੂਸਰੀ ਗੱਲ ਆਪਾਂ ਕਰਦੇ ਸੀਗੇ ਕਿ ਜਿਹੜੀਆਂ ਪੋਸਟਾਂ ਦੇ ਉੱਤੇ ਸਾਡੇ ਭਰਾ ਚਿੰਤਾ ਕਰਦੇ ਨੇ, ਸਾਡੇ ਚਿੰਤਕ ਨੇ ਜਾਂ ਸਾਡੇ ਅੰਬੇਦਕਰੀ ਬੁੱਧੀਜੀਵੀ ਨੇ, ਉਹ ਕਹਿ ਰਹੇ ਨੇ ਕਿ ਜੀ ਇਸ ਨਾਲ ਸਾਡਾ ਵੱਡਾ ਨੁਕਸਾਨ ਹੋਊਗਾ ਕਿ ਨਾਟ ਫਾਰ ਸੂਟੇਬਲ ਕਰਕੇ ਜਿਵੇਂ ਐਮ ਐਂਡ ਵੀ ਕੋਟੇ ਦੇ ਕੈਂਡੀਡੇਟਾਂ ਨੂੰ ਜਾਂ ਹੋਰ ਜਿੰਨਾ ਕਾਸਟਾਂ ਨੂੰ ਪ੍ਰਤੀਨਿਧਤਾ ਦੇਣੀ ਆ, ਉਹਨਾਂ ਨੂੰ ਨਾਟ ਫਾਰ ਸੂਟੇਬਲ ਦਾ ਫਾਰਮੂਲਾ ਲਾ ਕੇ ਇਹ ਪੋਸਟਾਂ ਜਨਰਲ ਨੂੰ ਦਿੱਤੀਆਂ, ਡੀ ਰਿਜ਼ਰਵ ਕਰ ਦਿੱਤੀਆਂ ਜਾਣਗੀਆਂ। ਇਹ ਗੱਲ ਬਿਲਕੁਲ ਸਹੀ ਆ, ਇਸ ਤੇ ਬੰਦ ਹੋਣਾ ਚਾਹੀਦਾ, ਅਸੀਂ ਤੁਹਾਡੇ ਨਾਲ ਪੂਰਾ ਸਮਰਥਨ ਦੇਵਾਂਗੇ। ਪਰ ਜੇ ਤੁਸੀਂ ਕਹੋਗੇ ਵੀ ਇਸ ਗੱਲ ਦੇ ਉੱਤੇ ਕਿ ਨਹੀਂ ਹੋਣਾ ਚਾਹੀਦਾ ਵਰਗੀਕਰਨ, ਫਿਰ ਕੋਈ ਗੱਲ ਨਹੀਂ, ਫਿਰ ਤੁਹਾਡੇ ਨਾਲ ਨਹੀਂ ਆ। ਹਾਂ, ਇਸ ਗੱਲ ਤੇ ਅਸੀਂ ਜ਼ਰੂਰ ਸਹਿਮਤ ਹਾਂ ਕਿ ਜਿਹੜਾ ਹੈ ਉਹਦੀ ਥਾਂ ਤੇ ਐਮ ਐਂਡ ਵੀ ਜਾਂ ਕਿਸੇ ਵੀ ਹੋਰ ਕਾਸਟ ਦੇ ਵਿੱਚੋਂ ਜਿਹਨੂੰ ਰਾਖਵਾਂਕਰਨ ਮਿਲਦਾ, ਜੇ ਉਹਦੇ ਕੈਂਡੀਡੇਟ ਨਹੀਂ ਹਨ ਤਾਂ ਉਹਦਾ ਬੈਕਲੌਗ ਰੱਖ ਕੇ ਸਾਲ ਦੋ ਸਾਲ ਚ ਸਰਕਾਰ ਜਿਹੜੇ ਵੇਟਿੰਗ 'ਚ ਕੈਂਡੀਡੇਟ ਆ, ਜਿਹੜੇ ਜ਼ਿਆਦਾ ਸਾਨੂੰ ਉਮੀਦਵਾਰ ਲੱਗਦੇ ਆ, ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਸਪੈਸ਼ਲ ਤਿਆਰੀ ਕਰਾ ਕੇ ਉਹ ਦੁਬਾਰੇ ਉਹਨਾਂ ਦੇ ਪੇਪਰ ਲਿਆ ਜਾਵੇ, ਤਾਂ ਜੋ ਸਾਲ ਦੋ ਸਾਲ ਦੇ ਵਿੱਚ ਭਰਿਆ ਜਾਵੇ, ਪੋਸਟਾਂ ਭਰੀਆਂ ਜਾਣ ਨਾ ਫਿਰ। ਤਾਂ ਜੇ ਉਹ ਨਹੀਂ ਕੀਤਾ ਜਾਂਦਾ, ਡੀ ਰਿਜ਼ਰਵ ਕਰਨ ਨਾਲ ਕਿੰਨਾ ਨੁਕਸਾਨ ਹੁੰਦਾ ਤੇ ਉਹ ਵੇਟਿੰਗ 'ਚ ਰੱਖ ਕੇ ਬੈਕਲੌਗ ਰੱਖ ਕੇ ਕਿੰਨਾ। ਜਿਵੇਂ ਹੁਣ ਲਾ ਲਓ, ਜੇ ਅਸੀਂ ਉਹਨਾਂ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਜਨਰਲ 'ਚ ਕਨਵਰਟ ਕਰ ਦਿੰਦੇ ਆ, ਤਾਂ ਲੋਕ ਕਹਿੰਦੇ ਨੇ ਵੀ ਇਸ ਗੱਲ ਨਾਲ ਯਾਰ ਪ੍ਰਸ਼ਾਸਨ ਦੇ ਵਿੱਚ ਪੋਸਟਾਂ ਖਾਲੀ ਰਹਿ ਜਾਂਦੀਆਂ, ਲੋਕਾਂ ਦਾ ਨੁਕਸਾਨ ਹੁੰਦਾ। ਨਹੀਂ, ਬਿਲਕੁਲ ਨੁਕਸਾਨ ਹੁੰਦਾ, ਪਰ ਐਸਸੀ ਐਸਟੀ ਦਾ ਜਿੰਨਾ ਜਿਹੜੇ ਕੋਟੇ ਦੀਆਂ ਪੋਸਟਾਂ ਨੂੰ ਡੀ ਰਿਜ਼ਰਵ ਕੀਤਾ ਜਾਊ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋਊਗਾ। ਜੇ ਉਹਨੂੰ ਬੈਕਲੌਗ ਰੱਖਿਆ ਜਾਊਗਾ ਤਾਂ ਉਹ ਸਾਲ ਛੇ ਮਹੀਨੇ ਦੇ ਵਿੱਚ ਭਰੀਆਂ ਜਾਣਗੀਆਂ, ਦੁਬਾਰੇ ਦੁਬਾਰੇ ਉਸ ਦੀ ਪੋਸਟਾਂ ਵੀ ਜਿਹੜੀ ਹੈ ਉਹ ਭਰੀਆਂ ਜਾਣੀਆਂ ਚਾਹੀਦੀਆਂ, ਉਹਦਾ ਨੋਟੀਫਿਕੇਸ਼ਨ ਦੁਬਾਰੇ ਆ ਜਾਣਾ ਚਾਹੀਦਾ ਤੇ ਉਹਦਾ ਇਸ਼ਤਿਹਾਰ ਦੇ ਕੇ ਦੁਬਾਰੇ ਉਹ ਐਪਲੀਕੇਸ਼ਨਾਂ ਮੰਗ ਲਈਆਂ ਜਾਣ, ਅਗਲੇ ਕੈਂਡੀਡੇਟ ਭਰ ਦੇਣਗੇ। ਨਹੀਂ ਤਾਂ ਜੇਕਰ ਇੱਕ ਵਾਰੀ ਜਿਹੜੀ ਪੋਸਟ ਭਰੀ ਗਈ, ਉਹ ਕੋਈ ਵੀ ਕੈਂਡੀਡੇਟ ਪੱਚੀ ਸਾਲ ਤੋਂ ਲੈ ਕੇ ਤੀਹ ਪੈਂਤੀ ਸਾਲ ਤੱਕ ਉਸ ਪੋਸਟ ਦੇ ਉੱਤੇ ਬਰਕਰਾਰ ਹੋ ਜਾਂਦਾ ਤੇ ਉਸ ਕੋਟੇ ਦੇ ਲੋਕਾਂ ਨੂੰ ਵੱਡਾ ਨੁਕਸਾਨ ਹੁੰਦਾ। ਪਰ ਜੇਕਰ ਬੈਕਲੌਗ ਰੱਖਿਆ ਜਾਵੇ ਫਿਰ ਉਸ ਨਾਲ ਕੋਈ ਫਰਕ ਨਹੀਂ ਪੈਂਦਾ, ਫਿਰ ਉਹ ਸਾਲ ਛੇ ਮਹੀਨਿਆਂ ਦਾ ਹੀ ਫਰਕ ਹੈ। ਇੱਕ ਪਾਸੇ ਅਸੀਂ ਲੋਕ ਆ ਜਿਹੜੇ ਜਨਰਲ ਲੋਕ ਆ ਜਾਂ ਸਾਡੇ ਉੱਚ ਵਰਗ ਦੇ ਲੋਕ ਨੇ, ਜਿਹੜੇ ਐਸਸੀ ਐਸਟੀ ਚੋਂ ਕਰੀਮੀ ਲੇਅਰ ਚ ਨਿਕਲਣ ਵਾਲੇ ਲੋਕ ਆ, ਉਹਨਾਂ ਦਾ ਦੋਨਾਂ ਦਾ ਇਹੀ ਰੌਲਾ।
ਜਨਰਲ ਵੀ ਇਹੀ ਕਹਿੰਦੇ ਆ ਕਿ ਇਹਨਾਂ ਨੂੰ ਨਾਟ ਫਾਰ ਸੂਟੇਬਲ ਕੱਢ ਕੇ ਬਾਹਰ ਮਾਰਿਆ ਜਾਵੇ ਤੇ ਇਧਰਲੇ ਪਾਸੇ ਹੁਣ ਇਹਨਾਂ ਦੇ ਵਿੱਚੋਂ ਜਿਹੜੇ ਯੋਗ ਸੀਗੇ ਉਹਨਾਂ ਨੂੰ ਕਰੀਮੀ ਲੇਅਰ 'ਚ ਕੱਢ ਦਿੱਤਾ ਜਾਵੇ। ਕਰੀਮੀ ਲੇਅਰ ਵਾਲਿਆਂ ਨੂੰ ਵੀ ਹੁਣ ਇਸੇ ਗੱਲ ਦਾ, ਹੁਣ ਜਿਹੜੇ ਗਰੀਬ ਲੋਕ ਆ ਉਹਨਾਂ ਦਾ ਤਾਂ ਕੋਟਾ ਦੋਨੇ ਹੀ ਖਾਂਦੇ ਹਨ, ਐਸਸੀ ਚੋਂ ਕਰੀਮੀ ਲੇਅਰ ਵਾਲੇ ਖਾ ਜਾਂਦੇ ਨੇ ਤੇ ਇਧਰੋਂ ਜਾਂ ਫਿਰ ਜਨਰਲ ਵਾਲੇ ਨਾਟ ਫਾਰ ਸੂਟੇਬਲ the formula ਲਾ ਕੇ ਖਾ ਜਾਂਦੇ। ਇਸ ਕਰਕੇ ਇਹ ਦੋਨੇ ਤੋਂ ਬਚਾਉਣ ਦੇ ਲਈ ਸਰਕਾਰ ਨੂੰ ਬੈਕਲੌਗ ਦੀ ਨੀਤੀ ਜਿਹੜੀ ਹੈ ਅ, ਅਪਣਾਉਣੀ ਚਾਹੀਦੀ ਹੈ। ਸੋ ਇਸ ਕਰਕੇ ਔਰ ਦੂਸਰੀ ਗੱਲ, ਸਾਡੇ ਜਿੰਨੀਆਂ ਵੀ ਅ, ਸ- ਜਿਹੜੀਆਂ ਛੋਟੀਆਂ ਕਾਸਟਾਂ ਨੇ, ਅਨੁਸੂਚਿਤ ਜਾਤੀਆਂ ਜਾਂ ਐਸਟੀ ਦੇ ਵਿੱਚ, ਉਹ ਇਸ ਗੱਲ ਲਈ ਆਪਣੇ ਬੱਚਿਆਂ ਨੂੰ ਅਵੇਅਰ ਕਰਨ, ਵੱਧ ਤੋਂ ਵੱਧ ਉਹਨਾਂ ਪ੍ਰਚਾਰ ਕਰਨ ਕਿ ਭਾਈ ਤੁਹਾਡਾ ਨੁਕਸਾਨ ਜ਼ਿਆਦਾ ਹੋਣ ਦੀ ਸੰਭਾਵਨਾ ਹੈ, ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਪੜ੍ਹੋ, ਇੱਧਰ ਉੱਧਰ ਧਿਆਨ ਨਾ ਦਿਓ। ਸੋ ਇਸ ਕਰਕੇ ਨਾਟ ਫਾਰ ਸੂਟੇਬਲ ਦਾ ਜਿਹੜਾ ਹੈਗਾ ਕਨਸੈਪਟ ਆਇਆਗਾ, ਉਹ ਬਿਲਕੁਲ ਨਿੰਦਣਯੋਗ ਆ। ਮਾਨਯੋਗ ਸੁਪਰੀਮ ਕੋਰਟ ਇਸ ਦੇ ਉੱਤੇ ਅ, ਫੈਸਲਾ ਵਾਪਸ ਲਵੇ, ਕਿਉਂਕਿ ਇਹ ਤਾਂ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੀ ਨਹੀਂ ਨਾ, ਇਹ ਤਾਂ ਅ, ਮਤਲਬ ਰਾਜ ਸਰਕਾਰਾਂ ਨੇ ਕਰਨਾ। ਹੁਣ ਰਾਜ ਸਰਕਾਰਾਂ ਦੇ ਵਿੱਚ ਸਾਨੂੰ ਆਪਦੇ ਐਮਐਲਏਜ਼ ਨੂੰ, ਸਾਡੇ ਐਮਪੀਜ਼ ਨੂੰ ਇਸ ਗੱਲ ਲਈ ਅ, ਜਿਹੜਾ ਹੈ ਤਿਆਰ ਕਰਨਾ ਚਾਹੀਦਾ ਤੇ ਸਾਨੂੰ ਆਮ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ। ਸੋ ਇੰਨੀ ਅ, ਉਮੀਦ ਆ ਤੁਹਾਨੂੰ ਸਾਡੀਆਂ ਗੱਲਾਂ ਕੋਈ ਚੰਗੀਆਂ ਲੱਗਣਗੀਆਂ। ਜੇ ਚੰਗੀਆਂ ਲੱਗੀਆਂ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਤੱਕ ਜ਼ਰੂਰ ਪਹੁੰਚਾ ਦਿਓ, ਰਮਦਾਸੀਆਂ ਤੱਕ ਵੀ ਪਹੁੰਚਾ ਦਿਓ। ਰਮਦਾਸੀਆਂ ਨੂੰ ਵੀ ਸਮਝ ਲੈਣਾ ਚਾਹੀਦਾ, ਜਿਹੜੇ ਗਰੀਬ ਰਮਦਾਸੀਏ ਆ, ਜਿਹੜੇ ਗਰੀਬ ਰਮਦਾਸੀਆ ਉਹ ਵੀ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਕਿ ਐਵੇਂ ਨਾ ਭਾਈ ਵੱਡਿਆਂ ਦੇ ਪਿੱਛੇ ਲੱਗ ਕੇ ਆਪਾਂ ਸੜਕਾਂ ਤੇ ਉਤਰੇਗੇ ਤੇ ਅਸੀਂ ਆਪਦੇ ਗਰੀਬ ਭਰਾਵਾਂ ਨੂੰ ਰਮ- ਮਜ਼ਹਬੀ ਸਿੱਖਾਂ ਕੰਨੀ ਅੱਖਾਂ ਕੱਢੀ ਜਾਈਏ ਵੀ ਆਹ ਗਏ, ਆਹ ਲੈ ਗਏ, ਫਲਾਨੇ ਲੈ ਗਏ। ਨਹੀਂ ਨਹੀਂ, ਉਹ ਕੁਛ ਨਹੀਂ ਹੈ। ਤੁਹਾਡੇ ਆਪਣੇ ਹੀ ਭਰਾ ਸਾਡੇ ਨਾਲ ਅਹ ਜਿਹੜੇ ਖਾਈ ਜਾਂਦੇ ਨੇ, ਉਹਨਾਂ ਨੂੰ ਥੋੜਾ ਜਿਹਾ ਸਾਈਡ ਤੇ ਕਰੋ। ਉਹਨਾਂ ਨੂੰ ਕਹੋ ਕੋਈ ਗੱਲ ਨਹੀਂ ਭਾਈ, ਤੁਹਾਡੇ ਕੋਲੇ ਬਹੁਤ ਕੁਛ ਆ, ਸਾਨੂੰ ਗਰੀਬ ਰਮਦਾਸੀਆਂ ਨੂੰ, ਚਮਾਰਾਂ ਨੂੰ, ਆਦਿ ਧਰਮੀਆਂ ਨੂੰ, ਉਹਨਾਂ ਨੂੰ ਵੀ ਕੁਛ ਮਿਲ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਤਾਂ ਉਧਰੋਂ ਹੀ ਮਿਲਣਾ ਨਾ ਸਾਢੇ ਬਾਰਾਂ ਪਰਸੈਂਟ। ਜੇ R M R and others ਦੇ ਵਿੱਚੋਂ ਕਰੀਮੀ ਲੇਅਰ ਚੋਂ ਨਿਕਲਣਗੇ ਤਾਂ ਆਰ ਐਂਡ ਅਦਰਸ ਦੀਆਂ ਥੱਲੜੀਆਂ ਕਾਸਟਾਂ ਜਿਹੜੀਆਂ ਨੇ ਉਹਨਾਂ ਨੂੰ ਕੁਝ ਨਾ ਕੁਝ ਮਿਲ ਜੂਗਾ, ਗਰੀਬ ਰਮਦਾਸੀਆਂ ਨੂੰ ਮਿਲ ਜੂ, ਚਮਾਰਾਂ ਨੂੰ, ਕਿਉਂਕਿ ਉਹਨਾਂ ਦੀ ਗਿਣਤੀ ਵੱਧ ਆ। ਇਧਰ ਮਜ਼ਹਬੀ ਸਿੱਖਾਂ ਨੂੰ ਵੱਧ ਮਿਲੂਗਾ। ਜੇ ਮਜ਼ਹਬੀ ਸਿੱਖਾਂ ਚੋਂ ਵੀ ਨਿਕਲ ਜਾਣਗੇ ਕੋਈ ਕਰੀਮੀ ਲੇਅਰ 'ਚ, ਕੋਈ ਫਰਕ ਨਹੀਂ ਪੈਂਦਾ। ਸੋ ਇਸ ਗੱਲ ਕਰਕੇ ਦੋਸਤੋ, ਸਾਨੂੰ ਬੜੇ ਧਿਆਨ ਨਾਲ ਤੇ ਜਿਨ੍ਹਾਂ ਮਸਲਿਆਂ ਤੇ ਸਾਡੇ ਚਿੰਤਕ ਅਹ, ਆਪਦਾ ਰੋਸ ਜ਼ਾਹਰ ਕਰਦੇ ਨੇ, ਖਾਸ ਤੌਰ ਤੇ ਨਾਟ ਫਾਰ ਸੂਟੇਬਲ ਵਾਲਾ ਜਿਹੜਾ ਸਭ ਤੋਂ ਵਧੀਆ ਅਹ, ਜਿਹੜੀ ਗੱਲ ਹੈ, ਇਹ ਰਿਜ਼ਰਵੇਸ਼ਨ ਬਚਾਉਣ ਵਾਲੀ ਗੱਲ ਹੈ, ਇਹ ਜਾਇਜ਼ ਆ। ਤੇ ਸੁਪਰੀਮ ਕੋਰਟ ਦੇ ਵਿੱਚ ਕਲੀ- ਜਿਹੜਾ ਕਲੋਜੀਅਮ ਸਿਸਟਮ ਨੂੰ ਤੋੜਨ ਦੀ ਗੱਲ ਦੀ ਵੀ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ। ਉੱਥੇ ਵੀ ਜਿਹੜਾ ਪ੍ਰੋਪਰ ਹੈ ਜਿਹੜਾ ਹੈ ਸਾਰੇ ਕਾਸਟਾਂ ਦੇ ਲੋਕਾਂ ਨੂੰ ਪ੍ਰਤੀਨਿਧਤਾ ਮਿਲਣੀ ਚਾਹੀਦੀ ਹੈ। ਸੋ ਅਹ, ਚੰਗੀ ਲੱਗੀ ਵੀਡੀਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਓ।